ਸਤਿ ਸ਼੍ਰੀ ਅਕਾਲ ਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਤੁਹਾਡੇ ਲਈ ਆਫਰਾਂ ਲੈ ਕੇ ਆਉਂਦੇ ਰਹਿੰਦੇ ਆ, ਸੋ ਇਸ ਵਾਰ ਵੀ ਆਪਾਂ ਬਹੁਤ ਵਧੀਆ ਆਫਰ ਲੈ ਕੇ ਆਏ ਤੁਹਾਡੇ ਲਈ। ਸੋ ਬਹੁਤ ਵਧੀਆ ਤੁਹਾਡੇ ਕੰਮ ਦੀ ਵੀਡੀਓ ਆ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਸਿਰਫ ਛੋਟੀ ਜਿਹੀ ਵੀਡੀਓ ਬਣਾਉਣੀ ਆ। ਸੋ ਬੱਚਿਆਂ ਦੇ ਲਈ ਬਹੁਤ ਵਧੀਆ ਆਫਰ ਆ। ਬੱਚਿਆਂ ਦੇ ਲਈ ਆਪਾਂ ਮੈਮੀ ਪੋਕੋ ਦੇ ਡੈਪਰ ਨੇ, ਮੈਮੀ ਪੋਕੋ ਦੇ ਡੈਪਰ ਲੈ ਕੇ ਆਏ। ਸਭ ਤੋਂ ਪਹਿਲਾਂ ਗੱਲ ਦੱਸ ਦਈਏ ਕਿ ਬਿਲਕੁਲ ਫਰੈਸ਼ ਮਾਲ ਆ। ਇਹ ਨਹੀਂ ਹੈ ਕਿ ਕੋਈ ਪੁਰਾਣਾ ਸਟਾਕ ਆ, ਕੋਈ ਐਕਸਪਾਇਰੀ ਮਾਲ ਆ, ਇਦਾਂ ਦੀ ਕੋਈ ਗੱਲ ਨਹੀਂ, ਬਿਲਕੁਲ ਫਰੈਸ਼ ਸਟਾਕ ਆ। ਇਹਦੇ ਵਿੱਚ ਸਾਈਜ਼ ਆਪਣੇ ਕੋਲ S size ਮਿਲ ਜੇਗਾ, M size ਮਿਲ ਜੇਗਾ, L size ਮਿਲ ਜੇਗਾ ਤੇ XL size, ਮਤਲਬ ਕਿ S ਤੋਂ ਲੈ ਕੇ XL ਤੱਕ ਸਾਰੇ ਸਾਈਜ਼ ਆਪਣੇ ਕੋਲ ਅਵੇਲੇਬਲ ਨੇ। ਸਾਰਿਆਂ ਦੀ ਜਿਹੜੀ MRP ਆ 399 ਆ। S ਦੀ ਵੀ 399 ਆ, L ਦੀ ਵੀ 399 ਆ ਤੇ XL ਦੀ ਵੀ 399 MRP ਆ। ਸੋ ਦੋਸਤੋ, ਬਹੁਤ ਵਧੀਆ ਆਪਾਂ ਆਫਰ ਲੈ ਕੇ ਆਏ 30 ਨਵੰਬਰ ਤੱਕ, ਆਉਣ ਵਾਲੀ 30 ਨਵੰਬਰ ਤੱਕ ਇਹ ਆਫਰ ਰਹੇਗੀ। ਸੋ ਇਹ S size ਹੈ, ਇਸ ਦੇ ਵਿੱਚ 40 ਪੀਸ ਨੇ, ਤੁਹਾਨੂੰ ਸਾਰਾ 7.5 ਰੁਪਏ ਦੇ ਪੀਸ ਪੈ ਜਾਣਾ। ਮਤਲਬ ਕਿ 399 MRP ਵਾਲਾ ਜਿਹੜਾ ਵੀ ਡੈਪਰ ਆਪਣੇ ਕੋਲੇ, ਇਹ ਤੁਹਾਨੂੰ ਸਿਰਫ ਤੇ ਸਿਰਫ ਆਪਾਂ 300 ਰੁਪਏ ਦੇ ਵਿੱਚ ਦੇ ਦੇਣਾ। ਸੋ ਬਹੁਤ ਵਧੀਆ ਆਫਰ ਆ, ਆਫਰ ਦਾ ਵੱਧ ਤੋਂ ਵੱਧ ਫਾਇਦਾ ਲਵੋ। ਤੇ ਜੇ ਹਲੇ ਤੱਕ ਤੁਸੀਂ ਆਪਣਾ ਚੈਨਲ, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਓ। ਆਫਰ ਦਾ ਵੱਧ ਤੋਂ ਵੱਧ ਫਾਇਦਾ ਲਵੋ। S ਤੋਂ ਲੈ ਕੇ XL size ਤੱਕ ਸਾਰੇ ਸਾਈਜ਼ ਆਪਣੇ ਕੋਲ ਅਵੇਲੇਬਲ ਨੇ ਆਉਣ ਵਾਲੀ 30 ਨਵੰਬਰ ਤੱਕ। ਸੋ ਰੇਟ 399 MRP ਆ, ਪਰ ਆਪਾਂ ਤੁਹਾਨੂੰ 300 ਰੁਪਏ ਦਾ ਪੈਕਟ ਦੇ ਦੇਣਾ। ਬਹੁਤ ਵਧੀਆ ਆਫਰ ਆ, ਬਿਲਕੁਲ ਫਰੈਸ਼ ਮਾਲ ਆ, ਕੋਈ ਐਕਸਪਾਇਰੀ ਨਹੀਂ, ਕੋਈ ਖਰਾਬ ਮਾਲ ਨਹੀਂ, ਬਿਲਕੁਲ ਫਰੈਸ਼ ਸਟਾਕ ਆ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹੋਰਾਂ ਦਾ ਵੀ ਫਾਇਦਾ ਹੋ ਸਕੇ। ਧੰਨਵਾਦ ਜੀ।